ਕਿਉਂਕਿ ਅੱਜ ਲੋੜ ਹੈ ਪੰਥ ਨੂੰ ਕਿਉਂਕਿ ਰਾਜਨੀਤਿਕ ਪਾਰਟੀਆਂ ਸ਼ਰਮ ਨਿਕਾ ਦੀ ਦੰ ਪੰਥ ਦੀ ਪੰਥਰ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਇਸ ਨੂੰ ਠੀਕ ਕਰਨ ਲਈ ਆਓ ਸਾਡੇ ਇਕੱਠੇ ਹੋ ਕੇ ਅਸੀਂ ਖਾਸ ਕਰਕੇ ਨੌਜਵਾਨ ਪੀੜੀ ਨੂੰ ਕਹਿਣਾ ਚਾਹਾਂਗੇ ਪਿਆਰੋ ਪੰਥ ਨੂੰ ਬਚਾ ਲੋ ਕਿ ਇਹ ਹੋਰ ਛੋਟੀਆਂ ਮੋਟੀਆਂ ਗੱਲਾਂ ਛੱਡੋ ਤੇ ਪੰਥ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਅਜਾ ਲਦਮਸਤ ਹੋਣ ਆਇਆ ਗੁਰੂ ਮਹਾਰਾਜ ਤੁਹਾਨੂੰ ਜੀਵਾਦ ਲੈ ਕੇ ਚੰਗੇ ਰੰਗ ਕੰਮ ਕਰਾਓ ਸਾਡਾ ਤੋਂ ਜੋ ਗਲਤੀ ਹੋਈ ਹੈ ਮਾਫ ਕਰੋ ਪਰ ਸਿੱਧੇ ਰਸਤੇ ਪਾਓ ਤੇ ਗੁਰੂ ਮਹਾਰਾਜ ਨੇ ਦਿੱਤਾ ਸਭ ਕੁਝ ਹੁਣ ਤਾਂ ਤੇ ਅਜੂਨ ਨੂੰ ਤੇ ਮੰਗਣਾ ਹੈ ਕਾਲੀ ਬਾਜਪਾ ਘਟਰੋ ਨੂੰ ਕਿਹਦਾ ਦੇਖ ਰਹੇ ਤੁਸੀਂ ਉਹ ਅਜੇ ਕੁਝ ਨਹੀਂ ਕਹਿ ਸਕਦੇ ਕੱਲ ਪਰ ਕਮੇਟੀ ਦੀ ਮੀਟਿੰਗ ਹੈ ਕੱਲ پتہ ਲੱਗੇਗਾ ਕੀ ਗੱਲਬਾਤ ਚੱਲੇਗੀ ਜੇ ਵੀ ਜਗੀਰਪੁਰ ਵੀ ਕਾਲੀ ਦਲ ਤੇ ਵਾਪਸ ਆ ਰਹੀ ਹੈ ਉਹਦੇ ਬਾਰੇ ਕੀ ਕਹਿੰਨਾ ਹੈ ਤਾਂ ਵੈਲਕਮ ਕਰਦੇ ਆਂ ਸਾਡੇ ਜਿਹਨੇ ਵੀ ਆ ਰਹੇ ਨੇ ਕਰਨ ਵੈਲਕਮ ਕਰਦੇ ਕਿਉਂਕਿ ਅੱਜ ਲੋੜ ਹੈ ਪੰਥ ਨੂੰ ਕਿਉਂਕਿ ਰਾਜਨੀਤਿਕ ਪਾਰਟੀਆਂ ਸ਼ਰਮ ਨਿਕਾ ਦੀ ਦਰ ਪੰਥ ਦੀ ਪੰਥਰ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਇਸ ਨੂੰ ਠੀਕ ਕਰ ਲਈ ਆਓ ਸਾਰੇ ਇਕੱਠੇ ਹੋ ਕੇ ਅਸੀਂ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹਾਂਗੇ ਕਿ ਆਓ ਪੰਥ ਨੂੰ ਬਚਾ ਲਓ ਜੀ ਹੋਰ ਛੋਟੀਆਂ ਮੋਟੀਆਂ ਗੱਲਾਂ ਛੱਡੋ ਤੇ ਪੰਥ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਅਚਰੋਨੀਕਰ ਦਰ ਪੰਜਾਬ ਨੂੰ ਜਿਸ ਪੰਜਾਬ ਲਈ ਸਾਰਾ ਕੁਝ ਹੈ ਕੋਣ ਵਿਚਾਰਨਾ ਦੀ ਜਰੂਰਤ ਹੈ ਕੀ ਲੱਗਦਾ ਬੀਬੀ ਜੀ ਪਹਿਲੇ ਚਲ ਗਏ ਸੀ ਹੁਣ ਫੇਰ ਕਾਲੀ ਦਲ ਚ ਆਨ ਦਾ ਕੀ ਮਕਸਦ ਹੈ ਉਹ ਤਾਂ ਉਹ ਤਾਂ ਆਪਕੇ ਨੇ ਮੈਨੂੰ ਕੱਢਿਆ ਸੀ ਉਹਨਾਂ ਨੇ ਆ ਕੇ ਸੁਖੀ ਸਿੰਘ ਤੇ ਆ ਕੇ ਬਾਕਸ ਲੈ ਲਏ ਨਹੀਂ ਉਹਨਾਂ ਨੇ ਬਹੁਤ ਪਹਿਲੇ ਬੋਲਿਆ ਵੀੜੀ ਦੇ ਅੱਗੇ ਆ ਜੇ ਵੀ ਕਿਹਾ ਮੈਂ ਕਾਲੀ ਦਲ ਚ ਨਹੀਂ ਆਵਾਂਗੀ ਚਲੋ ਇਹ ਤਾਂ ਇਹ ਤਾਂ ਇਹ ਤਾਂ ਜਦੋਂ ਲੜਾਈ ਹੁੰਦੀ ਹੈ ਉਦੋਂ ਸਾਰੇ ਕੁਝ ਕਹਿੰਦੇ ਪੈਂਦੇ ਨੇ ਲੈ ਕੇ ਕੇਂਦਰ ਸਰਕਾਰ ਨਾਲ ਕੀ ਗੱਲ ਹੈ ਇਹ ਵੀ ਤਾਂ ਜਰੂਰ ਇਹਦਾ ਮੇਰੀ ਗੱਲ ਲੱਕੇ ਹੀ ਗੇਮ ਦੁਰਜੈਗਲ ਕਿ ਕਰੀਏ ਕਿਉਂਕਿ ਅੱਜ ਲੋੜ ਹੈ ਪੰਥ ਨੂੰ ਕਿਉਂਕਿ ਰਾਜਨੀਤਿਕ ਪਾਰਟੀ ਐ ਸ਼ਰਮ ਨਹੀਂ ਕਰੀ ਦੱਸ ਪੰਥ ਦੀ ਪੰਥਰ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਇਸ ਨੂੰ ਠੀਕ ਕਰ ਲਈ ਆਓ ਸਾਰੇ ਇਕੱਠੇ ਹੋ ਕੇ ਅਸੀਂ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹਾਂਗੇ ਕਿ ਆਓ ਪੰਥ ਨੂੰ ਬਚਾ ਲਓ ਕਿ ਹੋਰ ਛੋਟੀਆਂ ਮੋਟੀਆਂ ਗੱਲਾਂ ਛੱਡੋ ਤੇ ਪੰਥ ਨੂੰ ਬਚਾਣਾ ਬਹੁਤ ਜ਼ਰੂਰੀ ਹੈ ਅੱਜ ਅੱਲ ਨਤਮਸਤਕ ਹੁਣ ਆਇਆ ਗੁਰੂ ਮਹਾਰਾਜ ਤੋਂ ਸ਼ੀਸ਼ਵਾਦ ਲੈ ਕੇ ਚੰਗੇ ਰੰਗ ਕੰਮ ਕਰਾਓ ਸਾਡਾ ਤੋਂ ਜੋ ਗਲਤੀ ਹੋਈ ਹੈ ਮਾਫ ਕਰੋ ਔਰ ਸਿੱਧੇ ਰਸਤੇ ਪਾਓ ਤੇ ਗੁਰੂ ਮਹਾਰਾਜ ਨੇ ਦਿੱਤਾ ਸਭ ਕੁਝ ਹੁਣ ਤੱਕ ਤੇ ਅੱਜ ਉਹਨਾਂ ਤੋਂ ਮੰਗਣਾ ਹੈ ਕਾਲੀ ਬਾਜਪਾ ਗਠਜੋ ਨੂੰ ਕਿਹਦਾ ਦੇਖ ਰਹੇ ਹੋ ਉਹ ਅਜੇ ਕੁਝ ਨਹੀਂ ਕਰ ਸਕਦੇ ਕੱਲ ਬਰਕਿੰਗ ਮੇਰੇ ਤੇ ਮੀਟਿੰਗ ਹੈ ਕੱਲ پتہ ਲੱਗੇਗਾ ਕੀ ਗੱਲਬਾਤ ਚੱਲਦੀ ਹੈ ਜੇ ਵੀ ਜ਼ਗੀਰਪੁਰ ਵੀ ਕਾਲੀ ਦਲ ਤੇ ਵਾਪਸ ਆ ਰਹੀ ਹੈ ਉਹਦੇ ਬਾਰੇ ਕੀ ਕਹਿੰਦਾ ਤਾਂ ਵੈਲਕਮ ਕਰਤਾ ਸਾਰੇ ਜਿਹਨੇ ਵੀ ਆ ਰਹੇ ਨੇ ਅਰਨ ਵੈਲਕਮ ਕਰਦੇ ਕਿਉਂਕਿ ਅੱਜ ਲੋੜ ਹੈ ਪੰਥ ਨੂੰ ਕਿਉਂਕਿ ਰਾਜਨੀਤਿਕ ਪਾਰਟੀਆਂ ਸ਼ਰਮ ਨਿਕਾਦੀ ਦਰ ਪੰਥ ਦੀ ਪੰਥਰ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਇਸ ਨੂੰ ਠੀਕ ਕਰ ਲਈ ਆਓ ਸਾਰੇ ਇਕੱਠੇ ਹੋ ਕੇ ਅਸੀਂ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹਾਂਗੇ ਕਿ ਆਓ ਪੰਥ ਨੂੰ ਬਚਾ ਲਓ ਤੁਸੀਂ ਹੋਰ ਛੋਟੀਆਂ ਮੋਟੀਆਂ ਗੱਲਾਂ ਛੱਡੋ ਤੇ ਪੰਥ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਅਰ ਚਰਹਾਉਣੀ ਕਰ ਦਰ ਪੰਜਾਬ ਨੂੰ ਜਿਸ ਪੰਜਾਬ ਲਈ ਸਾਰਾ ਕੁਝ ਹੈ ਉਹਨੂੰ ਵਿਚਾਣਾ ਦੀ ਜ਼ਰੂਰਤ ਹੈ ਕੀ ਲੱਗਦਾ ਬੀਬੀ ਜੀ ਪਹਿਲੇ ਚਲਕੋ ਗਏ ਸੀ ਹੁਣ ਫੇਰ ਕਾਲੀ ਦਲ ਚ ਆਨ ਦਾ ਕੀ ਮਕਸਦ ਹੈ ਉਹ ਤਾਂ ਉਹ ਦਾਬ ਕਹਿੰਦੇ ਮੈਨੂੰ ਕੱਢਿਆ ਸੀ ਉਹਨਾਂ ਨੇ ਆ ਕੇ ਸੁਖਵੀਰ ਸਿੰਘ ਤੇ ਆ ਕੇ ਬਾਕਪਰਨ ਨੇ ਨਹੀਂ ਉਹਨਾਂ ਨੇ ਬਹੁਤ ਪਹਿਲੇ ਬੋਲਿਆ মিডিਆ ਦੇ ਅੱਗੇ ਆਜੇ ਵੀ ਕਿ ਨਾ ਮੈਂ ਕਾਲੀ ਦਲ ਚ ਨਹੀਂ ਆਵਾਂਗੀ ਚਲੋ ਇਹ ਤਾਂ ਇਹ ਤਾਂ ਇਹ ਤਾਂ ਜਦੋਂ ਲੜਾਈ ਹੁੰਦੀ ਹੈ ਉਦੋਂ ਸਾਰਾ ਕੁਝ ਕਹਿੰਦਾ ਪੈਂਦਾ ਹੈ ਉਹ ਲੈ ਕੇ ਕੇਂਦਰ ਸਰਕਾਰ ਨਾਲ ਕੀ ਗੱਲ ਦੇਖੀ ਤਾਂ ਜ਼ਰੂਰ ਇਹਦਾ ਮੇਰੀ ਗੱਲ la que llegue turi ya híjiga